ਇੱਕ ਮਿਤੀ 14 ਮਾਰਚ ਦੀ ਰਾਤ ਨੂੰ ਇੱਕ ਲੁਧਿਆਣੇ ਕਾਫੀ ਸੈਂਸੇਸ਼ਨਲ ਜਾਂ ਇਨਸੀਡੈਂਟ ਹੋਇਆ ਕੋਚਰ ਮਾਰਕੀਟ ਏਰੀਆ 'ਚ ਜਦੋਂ ਇੱਕ ਗੱਡੀ ਗੱਡੀ ਸਨੇਚਿੰਗ ਦਾ ਇਨਸੀਡੈਂਟ ਸੀਗਾ ਜਿਸ ਵਿੱਚ ਇੱਕ ਲੇਡੀ ਕਾਰ 'ਚ ਬੈਠੀ ਸੀ ਉਸ ਨੂੰ ਚਾਰ ਮੁੰਡਿਆਂ ਨੇ ਇੱਕੋ ਦਾ ਮਾਰ ਕੇ ਉਹਦਾ ਹਸਬੈਂਡ ਉੱtre ਹੀ ਸੀਗਾ ਕੋਈ ਸਮਾਨ ਲੈਣ ਮੈਡੀਕਲ ਸ਼ਾਪ ਤੋਂ ਤੋਂ ਨੂੰ ਗੱਡੀ ਦੀ ਭਜਾ ਕੇ ਲੈ ਜਾਣ ਦੀ ਵਿਦ ਭਜਾ ਕੇ ਲੈ ਗਏ ਤੇ ਬੰਦੇ ਨੇ ਆਪਦੀ ਲੇਡੀ ਜੋ ਹੈ ਉਸ ਨੂੰ ਰੈਸਕਿਊ ਕਰ ਲਿਆ ਪਰ ਅਨਫੋਰਚਨਟਲੀ ਗੱਡੀ ਉਹਦੀ ਨਾਲ ਹੀ ਉਹ ਸਨੈਚ ਕਰਕੇ ਲੈ ਗਏ ਸੀਗੇ ਜੋ ਇਨਸੀਡੈਂਟ ਕਾਫੀ ਸੈਂਸੇਸ਼ਨਲ ਸੀਗਾ ਕਾਫੀ ਮਤਲਬ ਕਿ ਲੋਕਾਂ ਚੋਂ ਵੀ ਸੀਗਾ ਵੀ ਹਾਂਜੀ ਕਾਫੀ ਇੱਕ ਛੋਟਾ ਜਿਵੇਂ ਡਰ ਦਾ ਮਾਹੌਲ ਵੀ ਬਣਿਆ ਸੀ ਪਰ ਐਜ਼ ਮਾਨਯੋਗ ਸੀਪੀ ਸਾਹਿਬ ਸ਼੍ਰੀ ਕੁਲਦੀਪ ਸਿੰਘ ਚਾਹਲ ਜੀ मान्यक डीसीपी साहब जसकिरनजीत सिंह तेजा जी ਸਾਡੇ માનਯੋਗ ਏਡੀसीपी 3 ਪਹਿਲਾ ਰਮਨਦੀਪ ਸਿੰਘ ਪੁੱਲਰ ਸਰ ਹੁਣ ਗੁਰਪ੍ਰੀਤ ਕੌਰ ਪੁਰੇਵਾਲ ਮੈਮ ਸਾਰਿਆਂ ਨੇ ਲਗਾਤਾਰ ਅਸੀਂ ਮਤਲਬ ਇਹਨਾਂ ਦੇ ਦਿਸ਼ਾ ਨਿਰਦੇਸ਼ਾਂ ਹੇਠ ਅਸੀਂ ਲਗਾਤਾਰ ਅਫਰਟ ਕਰ ਰਹੇ ਸੀ ਐਸਐਚਓ ਡਿਵੀਜ਼ਨ 5 ਇੰਚਾਰ ਚੌਂਕੀ ਕੋਚਰ ਮਾਰਕੀਟ ਵਿਦ ਮੀ ਤੇ ਅਸੀਂ ਲਗਾਤਾਰ ਇਹਨਾਂ ਨੂੰ ਫੜਨ ਲਈ ਇਹਨਾਂ ਨੂੰ ਸੋਰਸ ਲਗਾ ਕੇ ਇਹਨਾਂ ਨੂੰ ਹਿਊਮਨ ਐਂਡ ਟੈਕਨੀਕਲ ਇੰਟੈਲੀਜੈਂਸ ਦੇ ਥਰੂ ਫਾਈਨਲੀ ਅਸੀਂ ਇਹਨਾਂ ਦੇ ਮੇਨ ਅਕਿਊਜ਼ ਨੂੰ 5 ਤਰੀਕ ਨੂੰ ਨੈਪ ਕੀਤਾ ਇਹਦਾ ਨਾਮ ਹੈਗਾ ਜੀ ਗੁਰਦੇਵ ਸਿੰਘ ਉਰਫ ਗੈਰੀ ਇਹ ਤੇ ਇਹਦਾ ਇੱਕ ਨਾਲ ਹੈਗਾ ਹਰਦੇਵ ਸਿੰਘ ਉਰਫ ਸ਼ੇਰੀ ਇਹ ਦੋਵੇਂ ਫਿਰੋਜ਼ਪੁਰ ਜ਼ਿਲ੍ਹੇ ਦੇ ਵਾਸੀ ਨੇ ਇਹਨਾਂ ਦੀ ਜਦੋਂ ਇਹਨਾਂ ਨੂੰ ਕੁਐਸਚਨਿੰਗ ਕੀਤੀ ਗਈ ਇਹਨਾਂ ਨੂੰ ਇਸ ਇਨਸੀਡੈਂਟ ਬਾਰੇ ਅੱਗੇ ਫਰਦਰ ਕੁਐਸਚਨ ਕੀਤਾ ਗਿਆ ਤਾਂ ਸਾਨੂੰ ਪਤਾ ਲੱਗਿਆ ਵੀ ਇਹਨਾਂ ਨੇ ਇੱਕ ਜੋ ਹੈ ਗੈਂਗ ਟਾਈਪ ਬਣਾਇਆ ਹੋਇਆ ਗਰੁੱਪ ਇਹਨਾਂ ਦਾ ਕੰਮ ਹੀ ਇਹ ਹੈ ਵੀ ਜਿਵੇਂ ਗੱਡੀ ਚੋਰੀ ਕੀਤੀ ਜਾਂ ਇਸ ਟਾਈਪ ਦੀ ਕੋਈ ਸਨੇਚਿੰਗ ਕੀਤੀ ਉਸ ਗੱਡੀ ਨੂੰ ਇਹ ਵਾਰਦਾਤ ਜਿਵੇਂ ਇੱਕ ਦੋ ਵਾਰਦਾਤਾਂ ਲਈ ਵਰਤੇ ਆ ਇਹਨਾਂ ਨੇ ਫਿਰ ਇਹ ਗੱਡੀ ਖੁਰਦ-ਬੁਰਦ ਕਰ ਦਿੰਦੇ ਆ ਖੁਰਦ-ਬੁਰਦ ਕਰਨ ਦਾ ਤਰੀਕਾ ਵੀ ਅੱਗੇ ਸਕ੍ਰੈਪ ਚ ਜਿਹੜੀ ਹੈਗੇ ਇਹ ਗੱਡੀ ਨੂੰ ਜਿਵੇਂ ਕਟਿੰਗ ਵਗੈਰਾ ਕਰਕੇ ਸਕ੍ਰੈਪ ਚ ਵੇਚ ਦਿੰਦੇ ਆ ਤਾਂ ਇਸ ਵਿੱਚ ਅਸੀਂ ਫੂਲ ਪ੍ਰੂਫ ਇਨਵੈਸਟੀਗੇਸ਼ਨ ਕਰਨ ਲਈ ਪਹਿਲੇ ਇਹਨਾਂ ਨੂੰ ਅਰੈਸਟ ਕੀਤਾ ਫਿਰ ਇਹਨਾਂ ਦੇ ਦੋ ਤਿੰਨ ਸਾਥੀ ਨੇ ਜਿਨ੍ਹਾਂ ਦਾ ਇਹਨਾਂ ਨੇ ਨਾਮ ਲਿੱਤਾ ਹੈ ਉਹਨਾਂ ਨੂੰ ਵੀ ਸਾਡੀ ਟੀਮ ਅਰੈਸਟ ਕਰਨ ਲਈ ਲਗਾਤਾਰ ਲੱਗੀ ਹੋਈ ਹੈ ਤੇ ਜਲਦੀ ਤੋਂ ਜਲਦੀ ਉਹਨਾਂ ਨੂੰ ਵੀ ਕਰ ਲਾਂਗੇ ਉਹਨਾਂ ਦੇ ਮੈਂ ਨਾਮ ਤੁਹਾਨੂੰ ਦੱਸ ਦਿੰਨਾ ਇੱਕ ਹੈਗਾ ਬੋਬੀ ਪੁੱਤਰ ਹਜ਼ਾਰਾ ਸਿੰਘ ਵਾਸੀ ਤਰਨਤਾਰਨ ਦਾ ਇੱਕ ਜੋਰਾ ਸਿੰਘ ਪੁੱਤਰ ਜਗਦੀਸ਼ ਸਿੰਘ ਵਾਸੀ ਕਿਰਤਵਾਲ ਤਰਨਤਾਰਨ ਜ਼ਿਲ੍ਹਾ ਇਹਨਾਂ ਨੂੰ ਇਹ ਦੇ ਨਾਲ ਇਸ ਇਨਸੀਡੈਂਟ ਚ ਸ਼ਾਮਿਲ ਸੀ ਜੋ ਇਹਨਾਂ ਦੇ ਅਕੋਰਡਿੰਗ ਐਂਡ ਉਸ ਤੋਂ ਬਾਅਦ ਜਿਹੜੇ ਸਕ੍ਰੈਪਰ ਨੂੰ ਇਹਨਾਂ ਨੇ ਗੱਡੀਆਂ ਵੇਚੀਆਂ ਮਤਲਬ ਮੈਂ ਜਿਵੇਂ ਦੱਸਿਆ ਤੁਹਾਨੂੰ ਇਹ ਸਕ੍ਰੈਪ ਥਰੂ ਆਫ ਦਾ ਸਿਸਟਮ ਚਲਾਉਂਦੇ ਸੀਗੇ ਅਸੀਂ ਉਸ ਸਕ੍ਰੈਪਰ ਨੂੰ ਵੀ ਅਰੈਸਟ ਕੀਤਾ ਉਸ ਸਕ੍ਰੈਪਰ ਹੈਗੇ ਜਸਵਿੰਦਰ ਸਿੰਘ ਪੁੱਤਰ ਕਿਰਪਾਲ ਸਿੰਘ ਇਹ ਥਾਣਾ ਫਤੇਕੜ ਪਿੰਤੂਰ ਜ਼ਿਲ੍ਹਾ ਮੋਗਾ ਦਾ ਰਹਿਣ ਵਾਲਾ ਇੱਕ ਅਜੀਤ ਨੇਜਾ ਪੁੱਤਰ ਹਿੰਦ ਹਿੰਦਰਾ ਤਨੇਜਾ ਇਹ ਵਾਸੀ ਮੋਗਾ ਇਹ ਜਿਹੜੇ ਹੈਗੇ ਇਹ ਦੋਵੇਂ ਉਹ ਸਕ੍ਰੈਪਰ ਸੀ ਜਿੰਨਾ ਥਰੂ ਇਹ ਗੱਡੀ ਜਿਵੇਂ ਸੇਲ ਕਰਦੇ ਸੀ ਕੱਟ ਕੇ ਜਾਂ ਉਹਨੂੰ ਪੁਰਦ-ਪੁਰਦ ਕਰਦੇ ਸੀ ਫਿਲਹਾਲ ਇਸ ਚੋ ਰਿਕਵਰੀ ਹੋਈ ਹੈ ਸਾਨੂੰ ਮੁਕਦਮੇ ਚ ਇੱਕ ਸਕੋਡਾ ਗੱਡੀ ਜੋ ਇਹ ਰੀਸੈਂਟਲੀ ਇਹਨਾਂ ਨੇ ਸਟੈਚ ਕੀਤੀ ਸੀਗੀ ਇਹਨਾਂ ਤੋਂ ਚਾਰ ਮੋਟਰਸਾਈਕਲ ਕੋਲ ਇਹਨਾਂ ਤੋਂ ਸਾਨੂੰ ਰਿਕਵਰ ਹੋ ਚੁੱਕੇ ਨੇ ਬਾਕੀ ਫਰਦਰ ਇਨਵੈਸਟੀਗੇਸ਼ਨ ਜਾਰੀ ਹੈ ਤੇ ਅੱਗੇ ਹੋਰ ਰਿਕਵਰੀ ਦੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਸਰ ਮੀਨ ਉਸ ਸਨੇਚਰ ਕਿੰਨੇ ਫੜੇ ਗਏ ਨੇ ਤੇ ਜਿਹੜੇ ਉਹਨਾਂ ਦੇ ਅੱਗੇ ਸੀਗੇ ਸਕ੍ਰੈਪ ਵਾਲਾ ਜਾਂ ਹੋਰ ਕਿਹੜੇ ਸੀ ਇਸ ਟਾਈਮ ਤੱਕ ਦੋ ਸਨੇਚਰ ਫੜੇ ਗਏ ਨੇ ਦੋ ਸਕ੍ਰੈਪ ਵਾਲੇ ਅੱਗੇ ਜਿਹੜੇ ਗੱਡੀਆਂ ਨੂੰ ਸੇਲ ਇਹਨਾਂ ਦੇ ਹੈਲਪ ਕਰਦੇ ਸੀਗੇ ਹਾਂਜੀ ਸਰ ਇਹ ਵਾਰ ਤਾਂ ਮੰਨ ਲੈਣੀ ਹੁਣ ਤੱਕ ਕਿੰਨੀਆਂ ਵਾਰ ਤਾਂ ਕਰ ਚੁੱਕੇ ਨੇ ਕਾਰ ਚੋਰੀ ਦੀ ਇਹਨਾਂ ਨੇ ਸਾਡੇ ਕੋਲ ਤਿੰਨ ਚਾਰ ਵਾਰ ਦਰਤਾ ਮੰਨੀਆਂ ਵੀ ਅਸੀਂ ਕੀਤੀਆਂ ਇੱਕ ਤਾਂ ਅਸੀਂ ਤੁਹਾਨੂੰ ਦੱਸਿਆ ਵੀ ਅਸੀਂ ਸਕੌਡਾ ਗੱਡੀ ਜਿਹੜੀ ਹੈਗੀ ਰਿਕਵਰ ਕੀਤੀ ਹੈ ਆਈ 20 ਜਿਹੜੀ ਆਪਣੀ ਇੱਥੋਂ ਸਨੇਚ ਹੋਈ ਸੀ ਲੁਧਿਆਣੇੋਂ ਕਹਿੰਦੇ ਵੀ ਅਸੀਂ ਖੁੱਡ-ਬੁੱਡ ਕਰਤੀ ਉਹ ਤਾਂ ਆਪਾਂ ਨੂੰ ਪਤਾ ਹੀ ਹੈ ਇੱਕ ਵਾਰ ਦਾਤ ਹੋਰ ਮੰਨਦੇ ਆ ਇਹ ਇਹਨਾਂ ਨੇ ਗੱਡੀ ਸਨੇਚਿੰਗ ਦੀ ਤਾਂ ਫਿਰ ਅਸੀਂ ਸਾਰੇ ਇਹੀ ਟਰਾਈ ਕਰ ਰਹੇ ਆ ਵੀ ਵੱਧ ਤੋਂ ਵੱਧ ਜਿਹੜੀਆਂ ਗੱਡੀਆਂ ਉਹ ਵੀ ਹੋ ਗਈਆਂ ਮਤਲਬ ਇਹਨਾਂ ਨੇ ਖੁਰਦ-ਬੁਰਦ ਵੀ ਕਰਤੀਆਂ ਉਹਨਾਂ ਦੇ ਕੋਈ ਪਾਰਟਸ ਜੇ ਸਾਨੂੰ ਰਿਕਵਰ ਹੋਣ ਤਾਂ ਸਾਰਾ ਮਤਲਬ ਅਸੀਂ ਉਹ ਪੂਰੀ ਚੇਨ ਨੂੰ ਟਰਾਈ ਕਰ ਰਹੇ ਹਾਂ ਵੀ ਜਿਹੜੀ ਗੱਡੀ ਖੋਈ ਹੈ ਉਹਦੇ ਤੋਂ ਕੋਈ ਵਾਰਦਾਤ ਨੂੰ ਇਲਜ਼ਾਮ ਤੁਸੀਂ ਕਹਿੰਦੇ ਉਹ ਵਾਰਦਾਤ ਕਿਦਾਂ ਦੀਆਂ ਵਾਰਦਾਤਾਂ ਨੂੰ ਇਲਜ਼ਾਮ ਦਿੰਦੇ ਸੀ ਜਿਵੇਂ ਇਹਨਾਂ ਇਹਨਾਂ ਦੇ ਜੋ ਕੁਐਸਚਨਿੰਗ ਤੋਂ ਬਾਅਦ ਆਇਆ ਹੈ ਕਿ ਇਹ ਜਿਵੇਂ ਲੋਕਲ ਜਿਵੇਂ ਉੱਥੇ ਮੋਗਾ ਫਰੋਜਪੁਰ ਏਰੀਆ ਦੇ ਵਿੱਚ ਇੱਕ ਦੋ ਚੋਰੀ ਦੀ ਵਾਰਦਾਤਾਂ ਨੂੰ ਅਸੀਂ ਇਲਜ਼ਾਮ ਦਿੰਦਾ ਇਹਨਾਂ ਦੇ ਕਹਿੰਦੇ ਇਸੇ ਅਕੋਰਡਿੰਗ ਅਸੀਂ ਉਹਨਾਂ ਦੀ ਪੁਲਿਸ ਨੂੰ ਵੀ ਇਨਫੋਰਮ ਕੀਤਾ ਵੀ ਜੇ ਤੁਹਾਡੇ ਕੋਈ ਇਸਾ ਦੇ ਇਨਸੀਡੈਂਟ ਹੋਏ ਅਕੋਰਡਿੰਗਲੀ ਉਹ ਇੱਥੇ ਸਾਨੂੰ ਦੱਸੇ ਜਾਣ ਫਿਰ ਆਪਾਂ ਮਤਲਬ ਇਤਨਾ ਸਾਰਾ ਜਿਹੜਾ ਇੰਟਰ ਡਿਸਟ੍ਰਿਕਟ ਦਾ ਜਿਹੜਾ ਹੈਗਾ ਸਾਰਾ ਇਨਸੀਡੈਂਟਸ ਉਹ ਆਪਾਂ ਕਲੀਅਰ ਕਰ ਸਕੀਏ ਵੀ ਇਹ ਕਿਹੜੀ ਕਿਹੜੀ ਸ਼ਾਮਲ ਸੀ ਜਵਾਬਦਾਰਤ ਉਹ ਤੋਂ ਆ ਕੇ ਇੱਥੇ ਵਾਰਦਾਤ ਸਾਨੂੰ ਮਤਲਬ ਜੋ ਗੱਡੀਆਂ ਇੱਥੋਂ ਹੋ ਕੇ ਉਸ ਦਿਨ ਮੈਂ ਦੱਸਣਾ ਚਾਹੁੰਨਾ ਉਸ ਦਿਨ ਕੀ ਹੋਇਆ ਮੈਂ ਤੁਹਾਨੂੰ ਉਹੀ ਇਹਨਾਂ ਦਾ ਮੋਡਸ ਆਪਰੇਂਡੀ ਉਸ ਦਿਨੇ ਚਾਰੋਂ ਬੰਦੇ ਆਪਣੇ ਪਿੰਡਾਂ ਤੋਂ ਪਹਿਲਾਂ ਮੋਗਾ ਆਏ ਬੱਸ ਤੇ ਫਿਰ ਮੋਗੇ ਤੋਂ ਇਹ ਬੱਸ ਲੈ ਕੇ ਲੁਧਿਆਣੇ ਆਏ ਲੁਧਿਆਣੇ ਬੱਸ ਅੱਡੇ ਤੇ ਉਤਰੇ ਇਹਨਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ ਤਾਂ ਇਹ ਗੱਡੀ ਉਹ ਉੱਥੋਂ ਹੀ ਭਜਾ ਕੇ ਲੈ ਗਈ ਵ ਗੈਂਗ ਗੈਂਗ ਐਸ ਐਚ ਜਿਵੇਂ ਕੋਈ ਮੈਂ ਗੈਂਗਸਟਰ ਵਾਲੀ ਗੱਲ ਨਹੀਂ ਕਹੂੰਗਾ ਬਟ ਹਾਂਜੀ ਜਿਵੇਂ ਆਪਣਾ ਇੱਕ ਗਰੁੱਪ ਜਾਂ ਬਣਾਇਆ ਹੋਇਆ ਹੈ ਟਾਈਪ ਮਤਲਬ ਆਪ ਹੀ 4-5 ਇਦਾਂ ਦੀ ਵਾਰਦਾਤਾਂ ਨੂੰ ਅੰਜਾਮ ਦੇਣ ਵਾਲਾ ਤਾਂ ਉਸ ਟਾਈਪ ਦਾ ਸੀ ਅਸਲਾ ਇਹਨਾਂ ਕੋਲੇ ਉਸ ਤਰ੍ਹਾਂ ਉਹ ਲਈ ਨਹੀਂ ਅਸਲੇ ਵਾਲੀ ਕੋਈ ਗੱਲ ਸਾਹਮਣੇ ਨਹੀਂ ਆਈ ਜੀ ਅਸਲਾ ਹਲੇ ਤੱਕ ਫਿਲਹਾਲ ਸਾਨੂੰ ਅਸਲੇ ਦੀ ਕੋਈ ਗੱਲ ਵੈਰੀਫਾਈ ਨਹੀਂ ਹੋਈ ਅਸੀਂ ਡਿਟੇਲ 'ਚ ਉਸ ਦਿਨ ਵੀ ਅਸਲੇ ਵਾਲੀ ਕੋਈ ਗੱਲ ਇਦਾਂ ਸਾਹਮਣੇ ਨਹੀਂ ਆਈ ਸੀਗੀ ਅਸਲੇ ਦਾ ਇਹਨਾਂ ਦਾ ਬਸ ਉਹੀ ਸੀਗਾ ਵੀ ਉਹ ਗੱਡੀ 'ਚ ਬਹਿ ਕੇ ਜਿਵੇਂ ਉਹਨਾਂ ਨੇ ਮਤਲਬ ਭਜਾ ਲਿਆ ਵੀ ਬੰਦਾ ਉਤਰੇ ਉਸ ਸੀਜ਼ਨ ਨੇ ਫਾਇਦਾ ਚੱਕ ਲਿਆ ਉਹ ਇੱਕ ਇੱਕ ਕਰਕੇ ਇੱਕ ਇੱਕ ਕਰਕੇ ਮੈਨੂੰ ਕੁਸ਼ਲ ਸਮਾਰਟ ਸਿਟੀ ਕੈਮਰਾ ਲੱਗੇ ਹਾਂਜੀ ਇੰਨਾ ਲੰਬਾ ਸਮਾਂ ਲੱਗਿਆ ਗੱਡੀ ਤਾਂ ਹੱਥ ਲੱਗੀ ਨਹੀਂ ਮਤਲਬ ਉਹਦੇ ਵਿੱਚ ਕੋਈ ਥਰੂ ਨਹੀਂ ਮੜਿਆ ਹੈਗਾ ਜਾਂ ਨਹੀਂ ਗੱਡੀ ਹੱਥ ਨਹੀਂ ਲੱਗੀ ਮਤਲਬ ਸਰ ਉਹ ਜਿਹੜੀ ਗੱਡੀ ਜਿਹੜੀ ਗੱਡੀ ਹੋਈ ਹੈ ਦੇਖੋ ਮੈਂ ਤੁਹਾਨੂੰ ਜਿਵੇਂ ਕਿਹਾ ਇਹਨਾਂ ਬੰਦੇ ਨੂੰ ਟ੍ਰੇਸ ਕੀਤਾ ਗਿਆ ਉਹ ਹਿਊਮਨ ਤੇ ਟੈਕਨੀਕਲ ਇੰਟੈਲੀਜੈਂਸ ਨਾਲ ਹੀ ਕੀਤਾ ਗਿਆ ਕਿਉਂਕਿ ਇਹ ਦੂਜੇ ਜ਼ਿਲ੍ਹੇ ਤੋਂ ਸੀਗੇ ਸਾਡੀ ਟੀਮਾਂ ਲਗਾਤਾਰ ਉੱਥੇ ਜਾ ਕੇ ਅਸੀਂ ਕੈਮਰਾਸ ਥਰੂ ਇੱਕ ਲਿੰਕ ਬਣਾਇਆ ਸਾਰਾ ਫਿਰ ਉੱਥੇ ਜਾ ਕੇ ਦੇਖੋ ਹਿਊਮਨ ਇੰਟੈਲੀਜੈਂਸ ਵੀ ਯੂਜ਼ ਕਰਨੀ ਪੈਂਦੀ ਇੱਕ ਲੈਵਲ ਤੋਂ ਬਾਅਦ ਜਿਹੜੇ ਫਿਰੋਜ਼ਪੁਰ ਜਵੇਂ ਦੇ ਸੀਗੇ ਰਿਵਾਸੀ ਸੀਗੇ ਔਰ ਉਦੋਂ ਗੱਡੀ ਰਿਕਵਰ ਨਾ ਹੋਣ ਦਾ ਤੁਹਾਨੂੰ ਦੱਸਿਆ ਮੈਂ ਗੱਡੀ ਇਹਨਾਂ ਨੇ ਜਿਵੇਂ ਕਵੈਸਟਿੰਗ ਚ ਦੱਸਿਆ ਵੀ ਖੁਰਦ-ਬੁਰਦ ਕੀਤੀ ਹੈ ਗੱਡੀ ਦੇ ਜਿਹੜੇ ਪਾਰਟਸ ਐ ਅਸੀਂ ਉਹ ਟਰਾਈ ਕਰ ਰਹੇ ਹਾਂ ਵੀ ਜਿੰਨਾ ਹੱਦ ਤੱਕ ਸਾਨੂੰ ਰਿਕਵਰ ਹੋ ਸਕੇ ਅਸੀਂ ਕਰ ਲਈਏ ਕਿੱਥੋਂ ਬੜੇ ਕਿੱਥੋਂ ਗਏ ਨੇ ਹੁਣ ਇਹ ਕਿਹੜੀ ਜਗ੍ਹਾ ਤੋਂ ਫੜੇ ਗਏ ਨੇ ਲੁਧਿਆਣੇ ਤੋਂ ਜਾਂ ਉੱਥੋਂ ਹੀ ਜਾ ਕੇ ਫੜੇ ਗਏ ਇਹਦਾ ਜਿਹੜਾ ਮੇਨ ਚੂਰਹੀ ਤੋਂ ਲੁਧਿਆਣੇ ਦੇ ਕੈਪਚਰ ਕੀਤੇ ਆ ਇੱਥੇ ਫ ਉਮਾ ਬੁਮੋਗੇ ਤੋਂ ਫੜੇ ਸਰ ਜੀ ਕਹਿੰਦੇ ਕਿ ਕਿੰਨੇ ਬੰਦੇ ਦਾ ਗਰੁੱਪ ਹੈ ਟੋਟਲ ਇਹ ਹੁਣ ਤੱਕ ਦੇਖੋ ਜੀ ਮੈਂ ਦੱਸਿਆ ਤੁਹਾਨੂੰ ਦੋ ਦੋਸ਼ੀ ਸਨੇਚਿੰਗ ਵਾਲੇ ਅਸੀਂ ਕਾਬੂ ਕਰ ਲਏ ਦੋਨੋਂ ਅਸੀਂ ਨਾਮਿਨੇਟ ਕੀਤਾ ਹਲੇ ਉਹਨਾਂ ਨੂੰ ਅਰੈਸਟ ਕਰਨ ਲਈ ਸਾਡੀ ਟੀਮ ਲੱਗੀ ਹੋਈ ਹੈ ਜਿਹੜੇ ਸਕ੍ਰੈਪ ਵਾਲੇ ਨੇ ਉਹ ਦੋ ਅਰੈਸਟਡ ਨੇ ਇੱਕ ਨਾਮਿਨੇਟਡ ਇਹ ਨਸ਼ੇ ਦੇ ਆਦੀ ਜੋ ਲੱਗ ਰਿਹਾ ਵੀ ਹਾਂਜੀ ਥੋੜਾ ਬਹੁਤ ਨਸ਼ਾ ਵੀ ਕਰਦੇ ਹੀ ਹੈ ਔਰ ਮਤਲਬ ਹਲੇ ਤੱਕ ਨਸ਼ਾ ਵੇਚਣ ਵਾਲੀ ਕੋਈ ਗੱਲ ਨਹੀਂ ਸਮਝਿਆ ਨਸ਼ੇ ਦੇ ਆਦੀ ਨਾ ਮੋਟਰਸਾਈਕਲ ਵੀ ਇਹਨਾਂ ਨੇ ਚੋਰੀ ਸਨੇਚਿੰਗ ਮਤਲਬ ਉਹ ਕੋਈ ਖੋ ਸਨੇਚਿੰਗ ਦੋਵੇਂ ਹੀ